ਪਠਾਨਕੋਟ ਪੁਲਿਸ ਵੱਲੋਂ ਲਗਾਤਾਰ ਨਜਾਇਜ਼ ਮਾਈਨਿੰਗ ਤੇ ਨਾਥ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਦੇ ਚੱਲਦੇ ਪਠਾਨਕੋਟ ਪੁਲਿਸ ਵੱਲੋਂ ਨਜਾਇਜ਼ ਮਾਈਨਿੰਗ ਤੇ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ ਪਠਾਨਕੋਟ ਦੇ ਮੀਰਥਲ ਇਲਾਕੇ ਦੇ ਪਿੰਡ ਗੂੜਾ ਕਲਾਂ ਵਿੱਚ ਨਜਾਇਜ਼ ਮਾਈਨਿੰਗ ਕਰਦੇ ਹੋਏ ਪੁਲਿਸ ਵੱਲੋਂ ਚਾਰ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ ਪੁਲਿਸ ਨੇ ਇੱਕ ਜੀਐਸਵੀ ਮਸ਼ੀਨ ਅਤੇ ਦੋ ਟਿਪਪਰ ਜ਼ਬਤ ਕੀਤੇ ਹਨ ਜੋ ਕਿ ਗੈਰਕਾਨੂੰਨੀ ਹਨ ਮਾਈਨਿੰਗ ਸੰਬੰਧੀ ਐਫ ਆਈ ਆਰ ਦਰਜ ਕਰ ਲਈ ਗਈ ਹੈ ਇਸ ਗੈਰ ਕਾਨੂੰਨੀ ਮਾਈਨਿੰਗ ਵਿੱਚ ਸ਼ਾਮਲ ਹੋਰ ਲੋਕਾਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਫਿਲਹਾਲ ਪੁਲਿਸ ਵੱਲੋਂ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਥਾਣਾ ਪਰਵਾੜੀ ਦਾ ਕਹਿਣਾ ਹੈ ਕਿ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਵੇਗਾ ਅਤੇ ਉਨ੍ਹਾਂ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ ਉਹ ਕੀ ਕਰ ਰਹੀ ਹੈ ਜੀ ਤੁਹਾਡੀ ਇਲੀਗਲ ਮਾਈਨਿੰਗ ਦੇ ਉੱਤੇ ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸਾਡੀ ਟੀਮ ਨੇ ਜਾ ਕੇ ਉਸ ਜਗ੍ਹਾ ਤੇ ਰੇਡ ਕੀਤਾ ਜਿੱਥੋਂ ਸਾਨੂੰ ਪਤਾ ਲੱਗਾ ਕਿ ਉਹ ਮਾਈਨਿੰਗ ਉਸ ਟਾਈਮ ਤੇ ਚੱਲ ਰਹੀ ਸੀ ਉਹ ਖੁਦਾਈ ਕਰ ਰਹੇ ਸੀ ਉੱਥੋਂ ਜਿਹੜੀ ਇਲੀਗਲ ਮਾਈਨਿੰਗ ਚੱਲ ਰਹੀ ਸੀ ਤੇ ਉਨ ਤੋਂ ਅਸੀਂ ਚਾਰ ਬੰਦੇ ਜਿਹੜੇ ਆ ਉਹਨਾਂ ਨੂੰ ਅਸੀਂ ਫੜਿਆ ਮੌਕੇ ਤੇ ਤੇ ਸਾਨੂੰ ਉੱਥੇ ਦੋ ਟਿੱਪਰ ਮਿਲੇ ਨੇ ਇੱਕ ਜਿਹੜਾ ਪੂਰਾ ਲੋਡਡਡ ਸੀ ਤੇ ਇੱਕ ਖਾਲੀ ਸੀ ਜਿਹਦੇ ਵਿੱਚ ਭਰਨ ਦੀ ਤਿਆਰੀ ਚੱਲ ਰਹੀ ਸੀ ਤੇ ਇੱਕ ਸਾਨੂੰ ਮੌਕੇ ਤੇ ਜੀਸੀਬੀ ਮਸ਼ੀਨ ਵਰਕਿੰਗ ਕੰਡੀਸ਼ਨ ਤੇ ਮਿਲੀ ਆ ਉਦੇ ਵਿੱਚ ਹਜੇ ਤੱਕ ਸਾਨੂੰ ਜਿਹੜੇ ਕ੍ਰਸ਼ਰਸ ਦੇ ਮਾਲਕ ਨੇ ਉਹਨਾਂ ਬਾਰੇ ਨਹੀਂ ਪਤਾ ਲੱਗਾ ਹਜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਉਹਨਾਂ ਨੂੰ ਵੀ ਨੋਮੀਨੇਟ ਕੀਤਾ ਜਾਏਗਾ ਪਲੱਸ ਜਿਹੜੇ ਗੱਡੀਆਂ ਦੇ ਮਾਲਕ ਨੇ ਜਿਨ੍ਹਾਂ ਦੀਆਂ ਗੱਡੀਆਂ ਯੂਜ਼ ਹੋ ਰਹੀਆਂ ਸੀ ਉਹਨਾਂ ਨੂੰ ਵੀ ਨੋਮੀਨੇਟ ਕੀਤਾ ਜਾਊਗਾ ਲੋਕਾਂ ਨੂੰ ਪਹਿਲਾਂ ਵੀ ਇੱਕ ਰਿਕਵੈਸਟ ਕੀਤੀ ਸੀ ਇੱਕ ਮੈਸੇਜ ਪਾਇਆ ਸੀ ਕਿ ਇੱਥੇ ਪਹਿਲਾਂ ਵੀ ਬੜੀਆਂ ਗੱਲਾਂ ਚੱਲਦੀਆਂ ਨੇ ਕਿ ਇੱਥੇ ਇਲੀਗਲ ਮਾਈਨਿੰਗ ਚੱਲਦੀ ਹੈ ਸਾਡੇ ਪੰਜਾਬ ਸਰਕਾਰ ਵੱਲੋਂ ਪਲੱਸ ਸਾਡੇ ਜਿਹੜੇ ਬਾਲਾਧਰ ਅਫਸਰ ਨੇ ਉਹਨਾਂ ਵੱਲੋਂ ਵੀ ਬਹੁਤ ਜ਼ੀਰੋ ਟੋਲਰੈਂਸ ਪਾਲਿਸੀ ਚਲਾਈ ਗਈ ਹੈ ਫਾਈਨਿੰਗ ਦਿੱਤੇ ਕਿ ਇਹਦੇ ਤੇ ਬਿਲਕੁਲ ਵੀ ਇਲੀਗਲ ਮਾਈਨਿੰਗ ਨਹੀਂ ਕੀਤੀ ਜਾਵੇਗੀ ਪਹਿਲਾਂ ਵੀ ਇਹਦੇ ਤੇ ਵਾਰਨਿੰਗ ਦਿੱਤੀ ਗਈ ਹੈ ਤੇ ਮੈਂ ਅੱਜ ਦੁਬਾਰਾ ਲੋਕਾਂ ਨੂੰ ਅਪੀਲ ਕਰਾਂਗੀ ਕਿ ਬਿਲਕੁਲ ਵੀ ਮਾਈਨਿੰਗ ਜਿਹੜੀ ਬੰਦ ਕੀਤੀ ਜਾਵੇ ਜਿਹੜੇ 1921 ਦਾ ਵੀ ਕਰਦੇ ਨੇ ਤੇ ਉਹਦੇ ਤੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਉਹਨਾਂ ਦੇਤੇ ਤੇ ਜੋ ਵੀ ਕਾਨੂੰਨ ਦੀਆਂ ਧਾਰਾਵਾਂ ਬੰਦੀਆਂ ਹਨ ਉਹਨਾਂ ਦੇ ਤਹਿਤ ਉਹਨਾਂ ਤੇ ਪਰਚਾ ਦਰਜ ਕਰਾਂਗੇ